ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। NAGRA PRODUCTION YouTube channel ਦੇਖਣ ਵਾਲੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ, ਉਹਦੇ ਉੱਤੇ ਵੀ ਆਪਾਂ ਵੀਡੀਓ ਪਾਉਂਦੇ ਰਹਿਣੇ ਆ ਬਾਈ ਜੀ। ਅੱਜ ਆਪਣੇ ਕੋਲ ਕੁੱਲ 10 ਕੁ ਕਬੂਤਰ ਆਇਆ ਬਾਈ ਜੀ। ਬਾਕੀ ਆਹ ਦੇਖ ਲਓ, ਕੱਲ ਖੁੱਡਾ ਪਰਸੋਂ ਭਰਿਆ ਹੋਇਆ ਸੀ ਨਾ ਆਪਣਾ, ਸਾਰੇ ਦਾ ਸਾਰਾ ਖਾਲੀ ਹੋ ਗਿਆ ਬਾਈ। ਅੱਜ ਰੱਬ ਦੀ ਕਿਰਪਾ ਨਾਲ ਸਾਰੇ ਕਬੂਤਰ ਆਪਣੇ ਚਲੇ ਗਏ ਬਾਈ। ਅੱਜ ਇਹ 8-10 ਕਬੂਤਰ ਆਪਣੇ ਕੋਲ ਨਵੇਂ ਆਏ ਆ ਬਾਈ, ਤੇ ਇਹਨਾਂ ਦੀ ਵੀਡੀਓ ਬਣਾ ਕੇ ਪਾਉਣ ਲੱਗਿਆ। ਰੇਟ ਉਹੀ ਆਪਣਾ 300 ਦਾ ਇੱਕ ਆ ਬਾਈ ਜੀ, 300 ਦਾ ਇੱਕ ਹੈ, 600 ਦੇ ਦੋ ਆ ਬਾਈ ਜੀ। ਕਬੂਤਰ ਨਵੇਂ ਆਏ ਹੈਗੇ, ਜਿਹੜੇ ਪਹਿਲਾਂ ਵਾਲੇ ਸੀ ਉਹ ਸਾਰੇ ਦੇ ਸਾਰੇ ਵਿਕ ਗਿਆ। ਤੁਹਾਨੂੰ ਖੁੱਡਾ ਦਿਖ ਰਿਹਾ, ਸਾਰਾ ਖਾਲੀ ਆ ਬਾਈ ਆਪਣੇ ਕੋਲ। ਠੀਕ ਆ ਬਾਈ ਜੀ, ਕਿਉਂਕਿ ਜੇ ਆਪਣੇ ਕੋਲ ਕਬੂਤਰ ਚੰਗੇ ਮਿਲਦੇ ਆ ਬਾਈ, ਤਾਂ ਆਪਣੇ ਮਿੰਟਾਂ ਸਕਿੰਟਾਂ 'ਚ ਕਬੂਤਰ ਵਿਕਦੇ ਆ ਬਾਈ ਜੀ। ਘੱਟ ਰੇਟ ਵਧੀਆ ਕਬੂਤਰ ਜੇ ਆਪਣੇ ਕੋਲੋਂ ਮਿਲਦਾ ਹੈ, ਤਾਂ ਆਪਣੇ ਕਬੂਤਰ ਮਿੰਟੋ ਮਿੰਟੀ ਵਿਕ ਜਾਂਦੇ ਆ ਬਾਈ, ਹੱਥੋਂ ਹੱਥੀ ਵਿਕਦੇ ਆ ਬਾਈ ਜੀ। ਠੀਕ ਹੈ ਨਾ ਬਾਈ ਜੀ? ਆਹ ਕਬੂਤਰ ਨਵੇਂ ਆਏ ਆ ਬਾਈ ਆਪਣੇ ਕੋਲ, ਤੇ ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਸ਼ੁਰੂਆਤ ਪਹਿਲੇ ਕਬੂਤਰ ਦੀ ਬਾਈ। ਲਓ ਬਾਈ ਜੀ, ਕਬੂਤਰ ਦੇਖੋ ਕਿੰਨਾ ਸ਼ਾਨਦਾਰ ਆ ਬਾਈ ਜੀ। ਰੇਟ ਉਹੀ 300 ਦੇ ਹਿਸਾਬ ਨਾਲ ਦੇਣੇ ਆ ਬਾਈ ਜੀ। ਲਓ ਬਾਈ ਜੀ, ਖੱਟੀਆਂ ਅੱਖਾਂ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ ਬਾਈ ਜੀ। ਖੱਟੀਆਂ ਅੱਖਾਂ, ਚਿੱਟੀ ਨੋਕ, ਸਾਫ ਚਿੱਟਾ ਬਾਈ ਜੀ। ਆਹ ਕਲੀਅਰਟੀ ਹੁੰਦੀ ਆ ਆਪਣੇ ਕਬੂਤਰਾਂ 'ਚ ਬਾਈ। ਇਹੋ ਜਿਹੇ ਕਬੂਤਰ ਤੁਹਾਨੂੰ ਹਜ਼ਾਰਾਂ 'ਚ ਨਹੀਂ ਮਿਲਦੇ ਬਾਈ। ਆਪਾਂ 300-300 ਦੇ ਹਿਸਾਬ ਨੂੰ ਦਿੰਨੇ ਆ ਬਾਈ ਜੀ, ਤਾਂ ਆਪਣੇ ਵਿਕਦੇ ਆ ਬਾਈ ਜੀ, ਤਾਂ ਆਪਣੇ ਵਿਕਦੇ ਆ ਬਾਈ ਕਬੂਤਰ। ਪੰਜੇ ਦੇਖੋ ਬਾਈ ਕਿੰਨੇ ਗੂੜ੍ਹੇ ਆ ਕਬੂਤਰ ਦੇ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਕਿਹੋ ਜਿਹੇ ਕਬੂਤਰ ਹੈਗੇ। ਨਹੁੰਦਾਂ ਵੀ ਲੰਬੀਆਂ ਹੈਗੀਆਂ, ਪੰਜੇ ਵੀ ਗੂੜ੍ਹੇ ਆ ਬਾਈ। ਠੀਕ ਹੈ ਬਾਈ ਜੀ। ਲਓ ਬਾਈ ਜੀ, ਦੇਖੋ ਕਬੂਤਰ ਦੀ ਖੜਤ ਫੜਤ ਹੈਗੀ ਹੈ ਕੋਈ ਚੀਜ਼, ਤੁਹਾਨੂੰ ਦਿਖਾ ਦਿੰਦੇ ਆ ਬਾਈ। ਅੱਜ ਆਪਾਂ ਤੁਹਾਨੂੰ ਇਹੀ ਚੀਜ਼ਾਂ ਦਿਖਾਉਣੇ ਆ ਬਾਈ ਜੀ। ਲਓ ਬਾਈ ਜੀ, ਇਹ ਆ ਗਈ ਬਾਈ ਕਬੂਤਰੀ, ਇਹਦੀਆਂ ਵੀ ਖੱਟੀਆਂ ਅੱਖਾਂ ਨੇ ਬਾਈ, ਪੂਰੀ ਨੋਕ ਆ ਬਾਈ ਜੀ, ਸਾਫ ਚਿੱਟੀ ਹੈ ਵੀ। ਇਹ ਮਦੀਨਾ ਹੈ ਬਾਈ ਜੀ, ਕੈਂਚੀ ਹੈਗੀ। ਲਓ ਜੀ, ਪੰਜੇ ਦੇਖੋ ਬਾਈ ਜੀ ਦੇ। ਇਹ ਲਓ ਬਾਈ ਜੀ, ਦੇਖੋ ਬਾਈ, ਖੜਤ ਫੜਤ ਦੇਖ ਲਓ ਕਬੂਤਰਾਂ ਦੀ ਬਾਈ। ਕੱਲ ਨੂੰ ਫਿਰ ਲਾਂਭੇ ਦੇਣ ਲੱਗ ਜਾਂਦੇ ਹੋ ਵੀ ਸਾਨੂੰ ਕਬੂਤਰ ਨਹੀਂ ਦਿਖਾਉਂਦੇ ਬਾਈ। ਲਓ ਬਾਈ ਜੀ, ਕਰੋ ਚੈੱਕ ਕਬੂਤਰ ਬਾਈ।
ਚਿੱਟੀਆਂ ਅੱਖਾਂ ਬਾਈ, ਨੀਲੀ ਨੋਕ ਆ ਬਾਈ। ਚਿੱਟੀਆਂ ਅੱਖਾਂ, ਨੀਲੀ ਨੋਕ, ਲਾਲ ਸਿਰਾ ਬਾਈ ਫਿੱਕਾ। ਉਹਦਾ ਕਾਲੀ ਨੋਕ ਹੁੰਦੀ ਹੈਗੀ, ਇਹਦੀ ਨੋਕ ਵੀ ਬਾਈ ਨੀਲੀ ਹੈਗੀ। ਨੀਲੀ ਨੋਕ ਵਾਲੇ ਆਪੇ ਪਛਾਣ ਲਓ ਕਿਹੜੇ ਕਬੂਤਰਾਂ ਚ ਹੁੰਦੇ ਆ ਬਾਈ। 300-300 ਦੇ ਹਿਸਾਬ ਨੂੰ ਦੇਣੇ ਆ ਬਾਈ, ਲਾਲ ਸਿਰਾ ਬਾਈ ਇਹ। ਜੇ ਨੀਲੀ ਨੋਕ ਆ ਤਾਂ ਤੁਸੀਂ ਆਪੇ ਪਛਾਣ ਲਓ ਕਹੇ ਜਿਹੇ ਕਬੂਤਰਾਂ ਚ ਹੋ ਬਾਈ ਜੀ। ਆਪਣੇ ਕੋਲ ਇਹੋ ਜਿਹੇ ਚੰਗੇ ਚੰਗੇ ਕਬੂਤਰ ਲਾਈ ਮਿਲਦੇ ਆ ਬਾਈ, ਦੇਖ ਲਓ, ਖੜਤ ਫੜਤ ਦਿਖਾਵੇ ਕਬੂਤਰ ਦੀ। ਲਓ ਬਾਈ ਜੀ, ਕਰੋ ਅਗਲਾ ਕਬੂਤਰ ਚੈੱਕ। ਲਾਲ ਚੀਨਾ ਬਾਈ, ਚਿੱਬਾ ਸਿਰਾ ਬਾਈ। ਆਹ ਦੇਖ ਲਓ, ਜਮਾ ਚਿੱਬਾ ਸਿਰਾ ਬਾਈ ਇਹਦਾ। ਚਾਹੇ ਪਾਣੀ ਦਾ ਗਲਾਸ ਰੱਖ ਲਓ, ਉਹ ਵੀ ਨਹੀਂ ਡੁੱਲੂਗਾ। ਕੰਚ ਦੀ ਗੋਲੀ ਰੱਖ ਲਓ ਸਿਰ ਤੇ, ਉਹ ਵੀ ਨਹੀਂ ਗਿਰੂਗੀ ਉਰਾਂ ਪਰਾਂ। ਜਮਾ ਚਿੱਬਾ ਸਿਰਾ ਬਾਈ। ਖੱਟੀਆਂ ਅੱਖਾਂ ਨੇ, ਭੂਰੀ ਨੋਕ, ਲਾਲ ਸਿਰਾ ਬਾਈ। ਲਾਲ ਚੀਨਾ ਬਾਈ ਜੀ, ਸਿਰਾ ਨਹੀਂ ਹੈਗਾ ਇਹ, ਲਾਲ ਚੀਨਾ ਹੀ ਆ ਬਾਈ ਸਾਰਾ। ਝਾੜ ਚ ਹੈ ਬਾਈ ਯਾਰ, ਜਾਣੀ ਕਿ ਝਾੜ ਚ ਹੈ ਬਾਈ ਕਬੂਤਰ। ਲੋ ਬਾਈ ਜੀ, ਕਰ ਲਓ ਚੈੱਕ, ਪੰਜਿਆਂ ਦਾ ਸ਼ੌਂਕ ਕਰ ਲਓ ਬਾਈ। ਆਪਣੇ ਕਬੂਤਰ ਬਾਈ ਮਿੰਟੋ ਮਿੰਟੀ ਜਾਂਦੇ ਆ, ਮਿੰਟੋ ਮਿੰਟੀ। ਪਰਸੋਂ 100, 125 ਕਬੂਤਰ ਲਿਆਂਦਾ ਸੀ ਚੱਕ ਕੇ ਬਾਈ, ਸਾਰੇ ਦਾ ਸਾਰਾ 2 ਦਿਨਾਂ 'ਚ ਸੇਲ ਹੋ ਗਿਆ ਬਾਈ ਜੀ। ਜੇ ਚੰਗੇ ਕਬੂਤਰ ਮਿਲਦੇ ਆ ਬਾਈ ਤਾਂ ਹੁੰਦਾ ਹੈਗਾ, ਨਹੀਂ ਤਾਂ ਕਿੱਥੇ ਹੁੰਦੇ ਨੇ ਬਾਈ। ਲੋ ਬਾਈ ਜੀ, ਖੱਟੀਆਂ ਅੱਖਾਂ, ਕਾਲਾ ਚੀਨਾ ਕਬੂਤਰ ਆ ਬਾਈ, ਚਿੱਟੀ ਦੇ ਨੋਕ ਆ ਬਾਈ ਇਹਦੀ, ਚਿੱਟੀ ਨੋਕ ਆ ਬਾਈ, ਕਾਲਾ ਚੀਨਾ ਹੈਗਾ ਕਬੂਤਰ। ਕਬੂਤਰ ਦੀ ਕਲੀਅਰਟੀ ਦੇਖੋ ਬਾਈ ਜੀ। ਲੋ ਬਾਈ ਜੀ, ਲੋ ਬਾਈ ਜੀ, ਕਰ ਲਓ ਚੈੱਕ, ਕਾਲਾ ਚੀਨਾ ਨਰ ਆ ਬਾਈ ਜੀ। ਪੰਜਿਆਂ ਦਾ ਵੀ ਕਰੋ ਸ਼ੌਂਕ, ਇੱਥੋਂ ਵੀ ਕਾਲਾ ਚੀਨਾ ਬਾਈ। ਇਹ ਲੋ ਬਾਈ ਜੀ, ਉਹ ਲੜੋ ਨਾ ਬਾਈ, ਲੜੋ ਨਾ, ਲੜੋ ਨਾ। ਲੋ ਬਾਈ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਗੋਲਾ। ਇੱਕ ਪੱਲਾ ਬਾਈ ਇਹਦਾ ਖਰਾਬ ਹੈਗਾ, ਕਬੂਤਰ ਆ ਬਾਈ ਇਹ। ਇੱਕ ਪੱਲਾ ਬਾਈ ਜੀ ਇਹਦਾ ਖਰਾਬ ਹੈ। ਖੱਟੀਆਂ ਅੱਖਾਂ ਨੇ ਬਾਈ, ਕਾਲੀ ਨੋਕ ਆ ਬਾਈ ਜੀ, ਨੀਲਾ ਕਬੂਤਰ ਆ ਬਾਈ। ਇੱਕ ਪੱਲਾ ਬਾਈ ਇਹਦਾ ਕੰਮ ਨਹੀਂ ਕਰਦਾ ਹੈਗਾ। ਇਹ ਬੱਚਿਆਂ ਖਾਤਰ ਤਾਂ ਹੈਗਾ ਬਾਈ ਚੰਗਾ, ਉਹ ਪੱਲਾ ਇਹਦਾ ਇੱਕ ਕੰਮ ਨਹੀਂ ਕਰਦਾ ਬਾਈ ਇਹ। ਹੈਗਾ ਬਾਈ ਕਬੂਤਰ ਇਹ ਵੀ, ਦੱਸ ਕੇ ਦੇਵਾਂਗੇ ਬਾਈ ਜੋ ਕੁਛ ਹੋਊਗਾ। ਇਹ ਨਹੀਂ ਵੀ ਆਪਾਂ ਨੇ ਊਈਂ ਚੁਕਾ ਦੇਣਾ ਹੈਗਾ। ਇਹਦਾ ਇੱਕ ਪੱਲਾ ਬਾਈ ਜੀ ਕੰਮ ਨਹੀਂ ਕਰਦਾ ਹੈਗਾ ਕਬੂਤਰ ਦਾ, ਹੈਗਾ ਨਰ ਆ ਬਾਈ ਇਹ। ਕਿਸੇ ਨੂੰ ਗੋਲਿਆਂ ਦੀ ਰਿਕੁਆਇਰਮੈਂਟ ਹੋਵੇ ਨਾ ਨੀਲਿਆਂ ਦੀ, ਤਾਂ ਆਪਣੇ ਤੋਂ ਲਿਜਾ ਸਕਦੇ ਹੋ ਬਾਈ ਜੀ। ਲੋ ਬਾਈ ਜੀ, ਖੱਟੀਆਂ ਅੱਖਾਂ ਨੇ, ਚਿੱਟੀ ਨੋਕ ਆ ਬਾਈ, ਸਾਫ ਚਿੱਟਾ ਬਾਈ ਕਬੂਤਰ। ਠੀਕ ਆ ਬਾਈ, ਉੱਡਦਾ ਇਹ। ਤਿੰਨ ਤਿੰਨ ਇਹਦੀਆਂ ਰਹਿ ਗਈਆਂ ਝਾੜਨ ਕੰਨੀਓਂ ਬਾਈ ਜੀ। ਉੱਡਦਾ ਬਾਈ ਜੀ ਇਹ, ਜੇ ਕਿਸੇ ਨੇ ਲੈਣਾ ਹੋਵੇ ਤਾਂ ਉੱਡਦਾ ਬਾਈ ਇਹ ਕਬੂਤਰ। ਲੰਬੀਆਂ ਨੌਂਦਰਾਂ ਨੇ ਬਾਈ ਇਹਦੀਆਂ ਵੀ। ਠੀਕ ਹੈ ਜੀ, ਲੰਬੀਆਂ ਨੌਂਦਰਾਂ ਨੇ ਬਾਈ, ਲੰਬੀਆਂ ਨੋਕ ਆ ਬਾਈ ਜੀ। ਕਰ ਲਓ ਚੈੱਕ, ਉੱਡਦਾ ਕਬੂਤਰ ਆ ਬਾਈ ਇਹ। ਜੇ ਕਿਸੇ ਨੇ ਲੈਣਾ ਹੋਵੇ ਤਾਂ ਉੱਡਦਾ ਬਾਈ। ਠੀਕ ਹੈ ਬਾਈ ਜੀ। ਲੋ ਬਾਈ ਜੀ, ਕਰੋ ਚੈੱਕ। ਕਾਲੀਆਂ ਅੱਖਾਂ, ਚਿੱਟੀ ਨੋਕ ਬਾਈ, ਸਾਫ ਚਿੱਟੀ ਕਬੂਤਰੀ ਆ ਬਾਈ ਜੀ ਇਹ। ਇਹ ਮਦੀਨ ਹੈ ਬਾਈ ਜੀ। ਕਰ ਲਓ ਬਾਈ ਚੈੱਕ, ਜੇ ਕਿਸੇ ਨੇ ਲੈਣੀ ਹੈ ਤਾਂ ਦੱਸ ਦਿਓ ਬਾਈ। ਇਹ ਮਦੀਨ ਹੈ ਬਾਈ ਕਾਲੀਆਂ ਅੱਖਾਂ ਦੀ। ਇਹਦੇ ਪੈਰ 'ਚ ਪੱਕਾ ਛੱਲਾ ਬਾਈ, ਇਹ ਵੀ ਚੈੱਕ ਕਰਾ ਦੇ ਬਾਈ। ਪੱਕਾ ਛੱਲਾ ਪਿਆ ਹੋਇਆ ਇਹਦੇ ਪੈਰ 'ਚ ਸਿਲਵਰ ਦਾ ਬਾਈ ਜੀ। ਲਓ ਬਾਈ ਜੀ, ਆਹ ਕਰੋ ਬਾਈ ਚੈੱਕ। ਖੱਟੀਆਂ ਅੱਖਾਂ ਨੇ ਬਾਈ, ਕਾਲੀ ਤੇ ਚਿੱਟੀ ਨੋਕ ਆ ਬਾਈ, ਸਾਫ ਚਿੱਟੀ। ਇਹ ਵੀ ਕਬੂਤਰੀ ਆ ਬਾਈ ਜੀ, ਇਹ ਵੀ ਕਬੂਤਰੀ ਹੈਗੀ। ਠੀਕ ਹੈ ਬਾਈ ਜੀ। ਇਹਦੇ ਵੀ ਪੈਰ ਦੇ ਵਿੱਚ ਪੱਕਾ ਛੱਲਾ ਪਿਆ ਹੋਇਆ ਬਾਈ ਜੀ। ਖੱਟੀਆਂ ਅੱਖਾਂ ਨੇ, ਕਾਲੀ ਤੇ ਚਿੱਟੀ ਨੋਕ ਆ ਬਾਈ ਜੀ। ਇਹਨੂੰ ਉਡਾਉਣਾ ਉਡਾ ਸਕਦੇ ਆ ਬਾਈ, ਬੱਚਿਆਂ ਤੇ ਲਾਉਣਾ ਬੱਚਿਆਂ ਤੇ ਵੀ ਲਾ ਸਕਦੇ ਆ ਬਾਈ, ਉਡਾਉਣਾ ਇਹਨੂੰ ਉਡਾ ਸਕਦੇ ਆ ਬਾਈ ਜੀ। ਲੋ ਬਾਈ ਜੀ, ਨੀਲੀ ਕਬੂਤਰੀ ਬਾਈ। ਨੀਲੀ ਕਬੂਤਰੀ ਆ ਬਾਈ ਇਹ, ਉੱਡਦੀ ਆ ਬਾਈ ਇਹ, ਇਹ ਵੀ ਉੱਡਦੀ ਆ ਬਾਈ। ਨੀਲੀ ਕਬੂਤਰੀ ਆ, ਚੱਬਾ ਸਿਰ ਆ ਬਾਈ, ਚਿੱਟੀਆਂ ਅੱਖਾਂ ਨੇ। ਠੀਕ ਹੈ ਜੀ, ਚਿੱਟੀਆਂ ਅੱਖਾਂ ਨੇ, ਚੱਬਾ ਸਿਰ ਆ ਬਾਈ, ਨੀਲੀ ਕਬੂਤਰੀ, ਇਹ ਵੀ ਉੱਡਦੀ ਆ ਬਾਈ। ਜੇ ਉਡਾਉਣੀ ਆ ਉਡਾ ਸਕਦੇ, ਬੱਚਿਆਂ ਦੇ ਲਾਉਣੇ ਬੱਚਿਆਂ ਦੇ ਲਾ ਸਕਦੇ ਹੋ ਬਾਈ ਜੀ। ਇਹ ਟੋਟਲ ਬਾਈ 10 ਪੀਸ ਨੇ ਆਪਣੇ ਕੋਲ ਆਏ ਹੋਏ, 10 ਨਗ ਨੇ ਬਾਈ ਜੀ। ਜੇ ਕਿਸੇ ਨੇ, ਕਿੰਨੇ ਨੇ ਦੱਸੇ ਨੇ? ਇਹ 10 ਪੀਸ ਨੇ ਬਾਈ ਆਪਣੇ ਕੋਲ ਟੋਟਲ। ਜੇ ਕਿਸੇ ਨੇ ਲੈਣੇ ਨੇ ਲੈ ਸਕਦੇ ਹੋ ਬਾਈ ਜੀ। ਠੀਕ ਹੈ ਜੀ। ਤੇ ਹੁਣ ਫੜਾਈ ਮਾੜਾ ਜਿਹਾ, ਮੈਂ ਵੀ ਦਿਖਾ ਦਾਂ, ਢੱਕਣ ਜਿਹਾ ਕਰੀ ਬਣਾ ਜਾ। ਲੋ ਬਾਈ ਜੀ, ਆਹ ਕਬੂਤਰ ਹੈਗੇ ਜਿਹੜੇ ਆਪਣੇ ਕੋਲ ਆਏ ਹੋਏ ਆ ਬਾਈ ਅੱਜ। ਲਓ ਜੀ, ਕਰ ਲਓ ਸ਼ੌਂਕ ਕੱਲੇ ਕੱਲੇ ਦਾ। ਬਾਕੀ ਆਹ ਦੇਖ ਲਓ, ਕੱਲ੍ਹ ਇਹ ਖੁੱਡਾ ਭਰਿਆ ਪਿਆ ਸੀ। ਠੀਕ ਹੈ ਜੀ, ਅੱਜ ਆਹ ਦੇਖ ਲਓ ਖਾਲੀ ਹੋਇਆ ਪਿਆ ਬਾਈ ਜੀ।
ਚੈੱਕ ਕਰ ਲਓ। ਆਹ ਦੇਖ ਲਓ, ਅੱਜ ਇਹ ਖੁੱਡਾ ਖਾਲੀ ਹੋਇਆ ਪਿਆ ਬਾਈ। ਇਹਦੇ ਵਿੱਚ ਪਰਸੋਂ 125 ਕਬੂਤਰ ਸੀ, ਕੱਲ ਅੱਧ ਰਹਿ ਗਿਆ ਸੀ 50-60 ਕੁ, ਤੇ ਅੱਜ ਆਹ ਇੱਕ ਕਬੂਤਰ ਰਹਿੰਦਾ ਬਾਈ ਉਰੇ। ਠੀਕ ਆ ਬਾਈ ਜੀ। ਬਾਕੀ ਖੁੱਡਾ ਸਾਫ ਆ ਬਾਈ ਆਪਣਾ, ਰੜਾ ਮੈਦਾਨ। ਆਹ ਆਏ ਨੇ ਬਾਈ 10 ਕੁ ਕਬੂਤਰ ਆਪਣੇ ਕੋਲ ਨਵੇਂ। ਠੀਕ ਆ ਬਾਈ ਜੀ। ਇਹ ਤੁਹਾਨੂੰ ਕੱਲੇ ਕੱਲੇ ਦਾ ਸ਼ੌਂਕ ਕਰਾਉਣੇ ਹੋਏ, ਹੁਣ ਛੱਡ ਕੇ ਦਿਖਾਉਣੇ ਆ ਬਾਈ। ਲਓ ਬਾਈ ਜੀ, ਦਿਖਾਈ ਚੱਲੇ ਜੋ ਤਾਂ ਦੇਖੀ ਚੱਲੋ ਬਾਈ ਕੱਲਾ ਕੱਲਾ ਕਬੂਤਰ। ਲਓ ਜੀ, ਕਰੋ ਬਾਈ ਸ਼ੌਂਕ ਕੱਲੇ ਕੱਲੇ ਕਬੂਤਰ ਦਾ, ਦੇਖੀ ਚੱਲੋ ਬਾਈ। ਹੁਣ ਆਹ ਕਬੂਤਰ ਨੇ ਜਿਹੜੇ ਆਪਣੇ ਕੋਲ ਆਏ ਹੋਏ ਆ ਬਾਈ। ਆਇਆ ਵੀ ਨੀਲੀ ਨੋਕ ਵਾਲਿਆ, ਇਹਦੀ ਨੋਕ ਨੀਲੀ ਆ ਬਾਈ, ਕਾਲੀ ਨਹੀਂ ਹੈਗੀ। ਆਹ ਕਬੂਤਰ ਦੀ ਲਾਲ ਸਿਰਾ ਬਾਈ, ਨੀਲੀ ਨੋਕ ਹੈ। ਤੁਸੀਂ ਆਪ ਹੀ ਸਿਆਣੇ ਵੀ ਨੀਲੀ ਨੋਕ ਵਾਲੇ ਕਿਹੋ ਜਿਹੇ ਕਬੂਤਰ ਹੁੰਦੇ ਨੇ ਔਰ ਕਿਹੜੇ ਕਬੂਤਰ ਹੁੰਦੇ ਨੇ, ਇਹ ਤਾਂ ਤੁਹਾਨੂੰ ਵੀ ਪਤਾ ਹੀ ਆ ਬਾਈ। ਅਣਜਾਣ ਤਾਂ ਅੱਜ ਕੱਲ੍ਹ ਕੋਈ ਹੈ ਨਹੀਂਗਾ ਬਾਈ। ਤੇ ਆਹ ਕਬੂਤਰ ਦਾ ਬਾਈ ਜੀ ਪੱਲਾ ਟੁੱਟਿਆ ਹੈਗਾ, ਟੁੱਟਿਆ ਹੋਇਆ ਨਹੀਂ ਹੋਇਆ ਹੈਗਾ, ਕਬੂਤਰ ਹੈ ਨੀਲਾ। ਆਹ ਕਬੂਤਰੀ ਆ ਬਾਈ ਜੀ। ਟੋਟਲ ਆਪਣੇ ਕੋਲ ਇਹ 10 ਪੀਸ ਆਏ ਹੋਏ ਨੇ ਬਾਈ ਜੀ। ਤੇ ਜੇ ਕਿਸੇ ਨੂੰ ਰਿਕੁਆਇਰਮੈਂਟ ਹੈਗੀ, ਬਾਕੀ ਹੋਰ ਆ ਬਾਈ ਜੀ, ਪੇਮੈਂਟ ਪਾ ਕੇ ਤੁਸੀਂ ਕਬੂਤਰ ਦਾ ਬੁੱਕ ਕਰਾ ਲਓਗੇ ਜੀ, 2 ਦਿਨਾਂ ਦੇ ਵਿੱਚ ਵਿੱਚ ਲਿਜਾਣੇ ਪੈਣਗੇ ਬਾਈ ਜੀ। ਠੀਕ ਹੈ ਨਾ, ਇਹ 2 ਦਿਨਾਂ ਦੇ ਵਿੱਚ ਵਿੱਚ ਲਿਜਾਣੇ ਪੈਣਗੇ। ਤੇ ਕਿਉਂਕਿ ਬਾਈ ਉਰੇ ਫਿਰ ਸਾਡੇ ਕੋਲ ਤੁਹਾਨੂੰ ਪਤਾ ਹੀ ਹੈ, ਕੋਈ ਕਦੇ ਕੋਈ ਆ ਕੇ ਹੱਥ ਫੜ ਲੈਂਦਾ ਵੀ ਆਹ ਦੇ ਦਿਓ, ਅਸੀਂ ਕਹਿੰਦੇ ਬਾਈ ਵਿਕਿਆ ਹੋਇਆ ਹੈਗਾ, ਫਿਰ ਇੱਥੇ ਔਖਾ ਹੋ ਜਾਂਦਾ ਬਾਈ ਜੀ। ਠੀਕ ਹੈ ਨਾ, ਅਗਲਾ ਦਾ 150 ਵੱਧ ਲੈ ਲਓ, ਆਪਾਂ ਇਹੋ ਜਿਹਾ ਕੰਮ ਨਹੀਂ ਕਰਦੇ ਵੀ 150 ਵੱਧ ਲੈਣਾ। ਇਸੇ ਕਰਕੇ ਆਪਾਂ ਇਹ ਗੱਲ ਕਹਿੰਦੇ ਵੀ ਬਾਈ ਜੀ, ਉਰੋਂ ਜਦੋਂ ਤੁਸੀਂ ਕਬੂਤਰ ਬੁੱਕ ਕਰਾ ਦੇ ਤਾਂ 2 ਦਿਨਾਂ ਦੇ ਵਿੱਚ ਵਿੱਚ ਲੈ ਜਾਇਆ ਕਰੋ ਜੀ। ਠੀਕ ਹੈ ਜੀ ਬਾਈ ਜੀ। ਬਾਕੀ ਫੋਨ ਨੰਬਰ ਮੇਰਾ ਉਹੀ 8872801437 ਮੇਰਾ ਫੋਨ ਨੰਬਰ ਹੈ ਜੀ। ਪਿੰਡ ਨਾਗਰਾ, ਜ਼ਿਲ੍ਹਾ ਸੰਗਰੂਰ ਹੈ। ਨਾਗਰਾ ਪ੍ਰੋਡਕਸ਼ਨ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਬਾਈ ਜੀ, ਉਹਦੇ ਉੱਤੇ ਵੀ ਆਪਣੀ ਵੀਡੀਓ ਪੈਂਦੀਆਂ ਰਹਿੰਦੀਆਂ ਨੇ। ਤੇ ਨਾਗਰਾ ਪ੍ਰੋਡਕਸ਼ਨ YouTube channel ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਵਾਲਾ ਬਟਨ ਵੀ ਦੱਬ ਦਿਓ ਤਾਂ ਕਿ ਆਉਣ ਵਾਲੀਆਂ ਵੀਡੀਓਆਂ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮਿਲਦੇ ਹਾਂ ਜਲਦ ਹੀ ਕੋਈ ਅਗਲੀ ਵੀਡੀਓ 'ਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।